ਹੈਲੋ ਸੱਜਣੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਸਾਡੀ ਅੱਜ ਦੀ ਵੀਡੀਓ ਵਿੱਚ, ਜਿੱਥੇ ਅਸੀਂ ਲੈ ਕੇ ਜਾਣਾ ਤੁਹਾਨੂੰ ਪਾਤੜਾਂ ਦੇ ਮਸ਼ਹੂਰ ਕਾਰ ਬਾਜ਼ਾਰ ਦੀ ਸੈਰ ਤੇ। ਇਹ ਬਾਜ਼ਾਰ ਐਸਾ ਹੈ ਜਿੱਥੇ ਦੂਰ ਦੂਰ ਤੋਂ ਲੋਕ ਆਪਣੀ ਮਨਪਸੰਦ ਕਾਰ ਦਾ ਸੁਪਨਾ ਸਾਕਾਰ ਕਰਨ ਆਉਂਦੇ ਹਨ। ਪਰ ਧਿਆਨ ਨਾਲ ਭਾਜੀ, ਇੱਥੇ ਜੇ ਤੁਸੀਂ ਸਿਆਣੇ ਹੋ ਤਾਂ ਚਾਰ ਚੱਕੇ ਦੀ ਸੌਦੇਬਾਜ਼ੀ ਕਰ ਜਾਓਗੇ, ਨਹੀਂ ਤਾਂ ਮੂੰਹੋਂ ਲੱਡੂ ਖੋਹ ਵਾਲੀ ਗੱਲ ਹੋ ਸਕਦੀ ਹੈ। ਪਾਤੜਾਂ ਦਾ ਕਾਰ ਬਾਜ਼ਾਰ ਯਾਰੋ ਪੰਜਾਬ ਦਾ ਨਹੀਂ, ਸਗੋਂ ਦੂਰ ਦੂਰ ਦੀਆਂ ਸਟੇਟਾਂ ਵਿੱਚ ਵੀ ਮਸਤ ਮਸ਼ਹੂਰ ਹੈ। ਇੱਥੇ ਹਰ ਰੰਗ ਰੂਪ ਦੀਆਂ ਕਾਰਾਂ, ਮਤਲਬ ਛੋਟੀਆਂ, ਵੱਡੀਆਂ, ਸਸਤੀਆਂ, ਮਹਿੰਗੀਆਂ, ਸਭ ਕੁਝ ਮਿਲਦਾ ਹੈ, ਜਿਵੇਂ ਮੇਲੇ ਵਿੱਚ ਰੰਗ ਬਰੰਗੀਆਂ ਚੂੜੀਆਂ। ਹਰਿਆਣਾ, ਰਾਜਸਥਾਨ, ਦਿੱਲੀ, ਯੂਪੀ ਤੋਂ ਲੋਕ ਇੱਥੇ ਆਉਂਦੇ ਨੇ ਕਿਉਂਕਿ ਸੌਦੇ ਇੱਥੇ ਖੀਰੇ ਵਾਂਗ ਸਸਤੇ ਮਿਲਦੇ ਨੇ। ਪਰ ਸੁਣੋ, ਜੇ ਤੁਹਾਡੀ ਅੱਖਾਂ ਤੇਜ਼ ਨਹੀਂ ਤਾਂ ਚੋਰੀ ਦਾ ਮਾਲ ਥਮਾ ਦਿੱਤਾ ਜਾਵੇਗਾ। ਜੇ ਤੁਸੀਂ ਕਾਰਾਂ ਦੀ ਜਾਣਕਾਰੀ ਰੱਖਦੇ ਹੋ ਤਾਂ ਇਹ ਬਾਜ਼ਾਰ ਤੁਹਾਡੇ ਲਈ ਸੋਨੇ ਦੀ ਖਾਣ ਹੈ। ਜਿਹੜੇ ਲੋਕਾਂ ਨੂੰ ਇੰਜਣ ਦੀ ਗੂੰਜ, ਟਾਇਰਾਂ ਦੀ ਗ੍ਰਿਪ ਜਾਂ ਗੱਡੀ ਦੀ ਹਿਸਟਰੀ ਸਮਝ ਆਉਂਦੀ ਹੈ, ਉਹ ਇੱਥੋਂ ਹੀਰੇ ਵਰਗੀ ਕਾਰ ਲੈ ਜਾਂਦੇ ਨੇ। ਪਰ ਜੇ ਤੁਸੀਂ ਨਵੇਂ-ਨਵੇਂ ਹੋ ਤਾਂ ਸਾਵਧਾਨ, ਅੱਖਾਂ ਵਿੱਚ ਧੂੜ ਝੋਕਣ ਵਾਲੇ ਵੀ ਇੱਥੇ ਘੁੰਮਦੇ ਨੇ। ਕਾਰ ਦੀ ਹਿਸਟਰੀ ਚੈੱਕ ਕਰੋ, ਪੇਪਰ ਵੇਖੋ, ਮਕੈਨਿਕ ਨਾਲ ਗੱਲ ਕਰੋ, ਨਹੀਂ ਤਾਂ ਢਾਈ ਆਨੇ ਦੀ ਕਾਰ ਖਰੀਦ ਕੇ ਬਾਰਾਂ ਆਨੇ ਦਾ ਰੋਣਾ ਪੈ ਜਾਵੇਗਾ। ਯਾਰੋ, ਇਹ ਬਾਜ਼ਾਰ ਜੰਗਲ ਵਿੱਚ ਮੰਗਲ ਜਿਹਾ ਹੈ। ਜਿਹੜੇ ਨੂੰ ਜਾਣਕਾਰੀ ਨਹੀਂ, ਉਹਨਾਂ ਨੂੰ ਉੱਲੂ ਬਣਾਉਣ ਵਾਲੇ ਬੈਠੇ ਨੇ। ਕਈ ਵਾਰੀ ਕਾਰ ਦੀ ਬਾਡੀ ਚਮਕਦੀ ਹੁੰਦੀ ਹੈ ਪਰ ਇੰਜਨ ਖੰਘਦਾ ਹੁੰਦਾ ਹੈ। ਕਦੇ-ਕਦੇ ਪੇਪਰ ਵੀ ਝੂਠ ਦੀ ਪੋਟਲੀ ਹੁੰਦੇ ਨੇ। ਇਸ ਲਈ ਚਾਰ ਅੱਖੀਆਂ ਨਾਲ ਸੌਦਾ ਕਰੋ, ਕਾਰ ਦੀ ਟੈਸਟ ਡਰਾਈਵ ਲਓ, ਮਕੈਨਿਕ ਨੂੰ ਵਿਖਾਓ ਤੇ ਜੇ ਕੋਈ ਸੌਦਾ ਬਹੁਤ ਸਸਤਾ ਲੱਗੇ ਤਾਂ ਸਮਝੋ ਕਿ ਕੁੱਤੇ ਦੀ ਪੂਛ ਵਿੱਚ ਕੋਈ ਨਾ ਕੋਈ ਗੜਬੜ ਜ਼ਰੂਰ ਹੈ। ਤਾਂ ਬਸ ਸੱਜਣੋ, ਪਾਤੜਾਂ ਦਾ ਕਾਰ ਬਾਜ਼ਾਰ ਐਸਾ ਹੈ ਜਿੱਥੇ ਸੁਪਨਿਆਂ ਦੀਆਂ ਕਾਰਾਂ ਮਿਲਦੀਆਂ ਨੇ, ਪਰ ਅੱਖਾਂ ਤੇਰੀਆਂ ਹੋਣੀਆਂ ਚਾਹੀਦੀਆਂ ਹਨ ਬਾਜ ਵਰਗੀਆਂ। ਜੇ ਤੁਸੀਂ ਸਿਆਣਪ ਨਾਲ ਸੌਦਾ ਕਰੋਗੇ ਤਾਂ ਚਾਰ ਚੱਕੇ ਤੁਹਾਡੇ ਹੋਣਗੇ, ਨਹੀਂ ਤਾਂ ਪੰਜਵਾਂ ਪਹੀਆ ਬਣ ਕੇ ਰਹਿ ਜਾਓਗੇ। ਇਹ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਆਪਣੇ ਦੋਸਤਾਂ ਨਾਲ ਸਾਂਝੀ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਉਦੋਂ ਤੱਕ ਸਤਿ ਸ੍ਰੀ ਅਕਾਲ ਜੀ।